ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਡਾਇਰੈਕਟ ਫਾਰਮ ਦੇ ਵਿੱਚੋਂ ਕਵਰ ਕਰਦੇ ਹਾਂ। ਮਿੰਨੀ ਬਾਈਆਂ ਦਾ ਫਾਰਮ ਆ, ਦਸ ਬਾਰਾਂ ਗਾਵਾਂ ਰੱਖੇ ਹੋਏ, ਨਾਲ ਦੋ ਚਾਰ ਵੀਰ ਪਸ਼ੂ ਘਰੇ ਤਿਆਰ ਕਰਦੇ ਆ। ਸਾਹਮਣੇ ਸਕਰੀਨ ਤੇ ਜੋ ਆਪਾਂ ਬੈੜ ਦੇਖ ਰਹੇ ਆ, ਇਹ ਕੱਲੀ ਫੋਰ ਸੇਲ ਆ। ਰੇਟ ਡਿਟੇਲ ਆਪਾਂ ਵੀਰ ਤੇ ਇਹਦੇ ਬਾਰੇ ਪੁੱਛਦੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਬਾਈ। ਨਾਮ ਮੇਰਾ ਗੁਰਦੀਪ ਸਿੰਘ ਆ ਬਾਈ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ।
ਹੰਡਿਆਏ ਦੇ ਨਾਲ ਹੀ ਆ ਲੱਗਿਆ ਜਾਵਾਂ।
ਹੰਡਿਆਇਆ ਇੱਕ ਪਾਸੇ ਧਨੌਲਾ ਨੇੜੇ।
ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਹੈਗਾ ਬਾਈ ਅਠਾਨਵੇਂ ਇੱਕ ਸੌ ਤਰਵੰਜਾ ਚੌਂਤੀ ਸੱਤ ਸੌ ਬਵੰਜਾ।
ਅਠਾਨਵੇਂ ਇੱਕ ਸੌ ਤਰਵੰਜਾ ਚੌਂਤੀ ਸੱਤ ਸੌ ਬਵੰਜਾ।
ਚੌਂਤੀ ਸੱਤ ਸੌ ਬਵੰਜਾ।
ਠੀਕ ਆ, ਆਪਣਾ ਦੁੱਧ ਪਾਉਣ ਦਾ ਕੰਮ ਹੀ ਆ ਤੇ ਨਾਲ ਦੋ ਚਾਰ ਨਗ ਆਪਾਂ ਤਿਆਰ ਕਰ ਲੈਂਦੇ ਆ ਜੀ।
ਹਾਂ ਜੀ, ਹਾਂ ਬਾਈ, ਹਾਂ।
ਕਹਿੰਦੇ ਆਪਾਂ ਤਿਆਰ ਫਿਰ ਉਹੀ ਕਰਦੇ ਆ ਵੀ ਜਿਹੜਾ ਸਿਰੇ ਸਾਟੀ ਹੋਵੇ ਜੀ।
ਚੰਗੇ, ਹਾਂ ਬਾਈ, ਚੰਗੀਆਂ ਬੱਚੇ।
ਜਿਹੜੀ ਆਪਾਂ ਇਹ ਬੈੜ ਦੇਖ ਰਹੇ ਆ ਬਾਈ ਜੀ, ਸੂਆ ਕਿਹੜਾ ਸੂਈ ਆ?
ਇਹ ਪਹਿਲੇ ਸੂਏ ਸੂਏ ਬਾਈ।
ਅੱਛਾ, ਪਹਿਲੇ ਸੂਏ ਥੋੜੀ ਵੱਡੀ ਹੋ ਕੇ ਬਣੀ ਆ ਹਨਾ।
ਹਾਂ, ਵੱਡੀ ਹੋ ਕੇ ਬਣੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਈ ਅੱਜ ਬੱਤੀ ਦਿਨ ਹੋ ਗਏ ਸੂਈ ਨੂੰ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਸੀਗਾ, ਮੰਨ ਲਾ ਬੱਚਾ ਉਹ ਆਪਾਂ ਸਾਂਭਿਆ ਨਹੀਂ ਜੀ।
ਬੱਚਾ ਬੱਸਾ ਸਾਹਮਣੇ ਨਹੀਂ ਆਪਾਂ।
ਤੇ ਦੁੱਧ ਕਿੰਨੇ ਤੇ ਚੱਲਦੀ ਆ ਹੁਣ?
ਦੁੱਧ ਬਈ ਹੁਣ ਇਹ ਪੱਚੀ ਲੀਟਰ ਤੇ ਚੱਲਦੀ ਆ।
ਅੱਛਾ, ਕਹਿੰਦਾ ਬਾ ਜੇ ਕੋਈ ਵੀਰ ਆਪਣੇ ਸਾਈ ਕਰਦਾ, ਦੋ ਟਾਈਮ ਚਵਾ ਕੇ ਦੇਵਾਂ।
ਹੂੰ ਹਾਂ, ਚਾਹੇ ਚਾਰ ਟਾਈਮ ਚੋਲੇ ਬਈ।
ਅੱਛਾ, ਚੋਨੇ ਆਪਾਂ ਹੱਥੀ ਆ ਇਹਨੂੰ
ਹਾਂ, ਇਹ ਮਸ਼ੀਨ ਨਹੀਂ ਲਵਾਉਂਦੀ, ਤਾਂ ਹੀ ਬਈ ਸੇਲ ਕਰਨੀ ਆਪਾਂ।
ਜੀ। ਅੱਛਾ, ਫਿਰ ਇੰਨੇ ਅੱਛਾ ਦੁੱਧ, ਅੱਛਾ ਕਹਿਣ ਦਾ ਭਾਵ ਆ ਵੀ ਆਪਾਂ ਪੱਚੀ ਕਿਲੋ ਦੁੱਧ ਚੋਨੇ ਆ।
ਤੇ ਦੁੱਧ ਤਾਂ ਇਹ ਵੱਧ ਦੇਊਗੀ, ਇਹ ਖੜਾਈ ਹੋਈ ਐ ਇੰਨੇ ਕੁ ਦੁੱਧ ਤੇ। ਹਾਂ, ਪੱਚੀ ਚੋਣੀ।
ਆਪਾਂ ਗੱਲ ਪਹਿਲਾਂ ਜ਼ਿਕਰ ਕਰਦੀ ਵੀ ਲੈ ਵੀ ਉਹ ਜਿਹਨੇ ਹੱਥੀ ਚੋਣੀ ਆ।
ਹਾਂ ਜੀ, ਹੱਥੀਂ ਚੋਣੀ ਆ ਬਈ।
ਤੇ ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਇੱਕ ਲੱਖ ਪੱਚੀ ਹਜ਼ਾਰ ਆ ਬਈ।
ਅੱਛਾ, ਹੱਥੀ ਚੋਣ 'ਚ ਕੋਈ ਪਰਸੈਂਟੇਜ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਬਈ, ਹੱਥੀਂ ਚੋਣ ਦੀ ਕੋਈ ਦਿੱਕਤ ਨਹੀਂ, ਮਸ਼ੀਨ ਨਹੀਂ ਲਵਾਉਂਦੀ।
ਅੱਛਾ, ਮਸ਼ੀਨ ਲਵਾਉਂਦੀ ਨਹੀਂ, ਹੱਥੀ ਚੋਣ 'ਚ ਚਾਹੇ ਦੋ ਜਾਣੇ ਬੈਠੀਆਂ, ਤਿੰਨ ਬੈਠੀਆਂ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ, ਜਿਵੇਂ ਮਰਜ਼ੀ ਚੋਲੀ, ਕੋਈ ਚੱਕਰ ਨਹੀਂ।
ਰੇਟ ਇੱਕ ਪੱਚੀ ਮੌਕੇ ਤੇ ਗੁੰਜਾਇਸ਼ ਹੋ ਜੂ।
ਹਾਂ ਬਈ, ਕਰ ਦਾਂਗੇ।
ਅੱਛਾ, ਇੱਕ ਮਹੀਨਾ ਸੂਈ ਨੂੰ ਹੋ ਗਿਆ, ਸ਼ੋਰ ਆ ਗੱਲ, ਜੇਰ ਵਗੈਰਾ ਓਕੇ ਆ।
ਹਾਂ, ਸਿਉਰ ਆ ਬਈ, ਜਮਾ ਬਿਲਕੁਲ ਜਮਾ ਓਕੇ ਆ।
ਠੀਕ ਆ, ਘਰ ਦੀ ਵਹਿੜ ਆ ਗਈ ਆਪਣੀ।
ਤੇ ਬਰੂਟ ਦੀ ਆ ਬਈ ਇਹ।
ਅੱਛਾ, ਏ ਬੀ ਐਸ ਦੇ ਬਰੂਟ ਦੀ ਆਪ ਆ ਗਈ।
ਹਾਂ, ਬਰੂਟ ਦੀ ਆ ਬਈ।
ਕਹਿੰਦਾ ਬਾਬਾ ਥੋੜੇ ਦਿਨਾਂ ਦੇ ਵਿੱਚ ਹੁਣ ਗੱਭਣ ਹੋਣ ਨੂੰ ਦੁਬਾਰੇ ਨਜ਼ਦੀਕ ਕਾਬਲਾ ਧੋਰੀ ਬਾਹਰ ਨੂੰ।
ਤਿਆਰ ਆ ਬਈ, ਤਿਆਰ।
ਸੋ ਵੀਰੋ, ਕੱਦ ਕਾਠ ਵਗੈਰਾ ਤੋਰਾ ਵਗੈਰਾ ਵਹਿੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਹੱਥੀ ਚਵਾਈ ਵਾਲੇ ਥਣ ਆ, ਮੁੱਠੀ ਵਾਲਾ ਥਣ ਆ ਜਮਾ। ਤੇ ਬਾਈ ਫਿਰ ਚੋਣ ਦਾ ਨਜ਼ਾਰਾ ਆਉਂਦਾ ਹੋ ਜਮਾ ਹਨਾ।
ਚੋਣ ਦਾ ਪੂਰਾ ਬਈ, ਦੇਖੋ ਥਣ ਦੇਖਣਾ ਬਈ, ਜਮਾ ਸਹੀ ਹੈ ਬਈ।
ਅੱਛਾ, ਥਣ ਚਾਰੇ ਪੂਰੇ ਓਕੇ ਆ ਹਨਾ, ਕਿਸੇ ਪਾਸਿਓਂ ਹੱਥ ਧਰਾਣੀ। ਤੇ ਬਾਈ ਐਂ ਹੱਥ ਫਿਰ ਜਦੋਂ ਕਹਿੰਦਾ ਵਾ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਹਾਂ। ਹੂੰ
ਬਸ ਠੀਕ ਹੈ ਜੀ, ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਨੰਬਰ ਅਠਾਨਵੇਂ ਇੱਕ ਸੌ ਤਰਵੰਜਾ ਜੀ ਚੌਂਤੀ ਸੱਤ ਸੌ ਬਵੰਜਾ।
ਅੱਛਾ, ਕਹਿੰਦਾ ਵਾ ਜਿੰਨੀ ਕੁ ਆਪਾਂ ਫੀਡ ਦੇ ਰਹੇ ਹਾਂ ਉਹ ਤੇ ਇਸ ਵਕਤ ਪੱਚੀ ਕਿਲੋ ਤੋਂ ਟਿਕੀ ਵੀ ਆ।
ਹਾਂ ਹਾਂ ਬਈ, ਕਪੈਸਿਟੀ ਇਹਦੀ ਪੈਂਤੀ ਪਲੱਸ ਆ ਬਈ।
ਅੱਛਾ, ਕਪੈਸਿਟੀ ਇਹਦੀ ਤੋਂ ਵੱਧ ਦੀ ਵੀ ਹੈਗੀ ਆ ਜੀ। ਤੇ ਪਿੰਡ ਆਪਣਾ ਆ ਗਿਆ ਭੈਣੀ ਜੱਸਾ, ਹੰਡਿਆਏ ਮੰਨੀ ਹੈ ਜਮਾ ਖੇਤਾਂ 'ਚ ਆ ਗਿਆ, ਜ਼ਿਲ੍ਹਾ ਬਰਨਾਲਾ।
ਭੈਣੀ ਜੱਸਾ, ਹਾਂ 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 ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।